ਹਾਂਜੀ, ਕੀ ਨਾਂ ਤੁਹਾਡਾ ਜੀ?
ਜਗਜੀਤ ਸਿੰਘ ਹੈ ਕਲੇਰ ਪਿੰਡ ਦਾ।
ਕੀ ਹੋਈ ਹੈ ਗੱਲ ਜੀ, ਕਿੱਥੇ ਹੈ?
ਗੱਲ ਜੀ, ਇਹ ਸਵੇਰ ਮੇਰੇ ਮਾਸੀ ਭੈਣ ਜੀ ਆਏ ਹੋਏ ਸੀ ਇੱਥੇ ਸ਼ਾਪਿੰਗ ਕਰਨ ਜੀ। ਕਰੀਬ ਮੰਨ ਲਓ ਵੀ ਇਹਨਾਂ ਨੇ ਇੱਕ ਵਜੇ ਦੇ ਕਰੀਬ ਇੱਥੋਂ ਸ਼ਾਪਿੰਗ ਲਈ ਕੀਤੀ, ਪਲੱਸ ਸੂਟ ਲਏ, ਉਹਨਾਂ ਬਿੱਲ ਵੀ ਕਟਾਇਆ ਹੋਇਆ ਜੀ। ਫਿਰ ਦੁਬਾਰਾ ਇੱਥੇ ਹੀ ਸ਼ਾਪਿੰਗ ਹੋਰ ਕਰਨ ਲੱਗੇ ਸੀ ਤਾਂ ਮੌਕੇ ਤੇ ਆ ਜਿਹੜਾ ਪਰਸ ਕੱਟ ਕੇ ਨਾ ਇਹਨਾਂ ਦਾ ਹੀ ਇੱਥੇ ਪਰਸ ਚੋਰੀ ਹੋ ਗਿਆ ਬੈਗ ਦੇ ਵਿੱਚੋਂ, ਜਿਹ ਚ ਪੰਦਰਾਂ ਹਜ਼ਾਰ ਕੈਸ਼ ਸੀ ਤੇ ਢਾਈ ਸੌ ਆਸਟ੍ਰੇਲੀਅਨ ਡਾਲਰ ਸੀ। ਅਸੀਂ ਨਾਲ ਦੀਆਂ ਰਿਕੁਐਸਟ ਕੀਤੀ ਦੁਕਾਨ ਦੇ ਮਾਲਕ ਨੂੰ ਮੌਕੇ ਤੇ ਵੀ ਗੇਟ ਕਲੋਜ਼ ਕਰ ਦਿਓ ਵੀ ਅਸੀਂ ਚੈਕਿੰਗ ਕਰਨੀ ਹੈ। ਇਹਨਾਂ ਨੇ ਗੇਟ ਨਹੀਂ ਬੰਦ ਕਰਨ ਦਿੱਤਾ।
ਆਂਦੇ ਐਂ ਕਿਉਂ ਕਰ ਸਕਦੇ?
ਠੀਕ ਹੈ, ਕਹਿੰਦੇ ਅਸੀਂ ਨਹੀਂ ਕਰ ਸਕਦੇ। ਇਹ ਕਿਹਾ ਜੀ ਤੁਸੀਂ ਚੈਕਿੰਗ ਨਾ ਕਰੋ, ਅਸੀਂ ਖੁਦ ਕਰਾਂਗੇ, ਜਾਂ ਹੈਲਪਲਾਈਨ ਨੰਬਰ ਤੇ ਕਾਲ ਕਰ ਲਓ ਸੌ ਨੰਬਰ ਤੇ, ਗੇਟ ਬੰਦ ਕਰਕੇ ਜਿੰਨੇ ਜਾਣੇ ਆ ਚੈਕਿੰਗ ਕਰਾਈ ਜਾਵੇ। ਫਿਲਹਾਲ ਇਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਉਲਟਾ ਇਹਨਾਂ ਨੇ ਇਹੀ ਕਿਹਾ ਵੀ ਅਸੀਂ ਸਾਡੇ ਗਾਹਕ, ਅਸੀਂ ਕਿਸੇ ਦੀ ਚੈਕਿੰਗ ਨਹੀਂ ਕਰਨ ਦੇਣੀ। ਫਿਲਹਾਲ ਇਹਨਾਂ ਦਾ ਗੱਲਾ ਚੋਰੀ ਹੋਇਆ ਹੁੰਦਾ ਤਾਂ ਨਾ ਗੇਟ ਕਲੋਜ਼ ਹੁੰਦਾ ਜੀ ਦੁਕਾਨ ਦਾ, ਮੌਕੇ ਤੇ ਹੋਣਾ ਸੀ, ਇੱਥੇ ਪ੍ਰਸ਼ਾਸਨ ਨੂੰ ਮੌਕੇ ਤੇ ਸੱਦਿਆ ਜਾਣਾ ਸੀ, ਇਹਨਾਂ ਦੀ ਆਇਡੈਂਟੀਟੀ ਵੈਰੀਫਾਈ ਕਰਾਈ ਜਾਵੇ। ਠੀਕ ਹੈ, ਆਪਣਾ ਪ੍ਰਸ਼ਾਸਨ ਸੱਦਿਆ, ਉਹਨਾਂ ਕਿਹਾ ਵੀ ਦਰਖਾਸਤ ਲਿਖੋ ਮੌਕੇ ਤੇ। ਜਨਾਬ ਆਓ ਜੀ।
ਇਹਨਾਂ ਨੇ ਕੋਈ ਸੀਸੀਟੀਵੀ ਵਗੈਰਾ ਵੀ ਨਹੀਂ ਦੇਖਿਆ ਹੈ?
ਸੀਸੀਟੀਵੀ ਲਾਇਆ ਹੀ ਨਹੀਂ ਜੀ ਇਹਨਾਂ ਨੇ। ਕਿਹੜੀ ਦੁਕਾਨ ਤੇ ਨਹੀਂ, ਪਾਸੇ ਚੈੱਕ ਕਰ ਲਓ, ਹਰੇਕ ਦੁਕਾਨ ਤੇ ਸੀਸੀਟੀਵੀ ਲੱਗਿਆ ਆ। ਇਹ ਚ ਇਹਨਾਂ ਦੀ ਹੋ ਸਕਦਾ ਮਿਲੀ ਭੁਗਤ ਹੋਵੇ ਚੋਰਾਂ ਨਾਲ ਹੀ, ਜਿਹੜਾ ਮੌਕੇ ਤੇ ਚੈਕਿੰਗ ਨਹੀਂ ਹੋਣ ਦਿੱਤੀ ਦੁਕਾਨ ਦੇ ਵਿੱਚ ਹੀ। ਹਾਂਜੀ, ਅਸੀਂ ਤਾਂ ਫਿਲਹਾਲ ਦੁਕਾਨ ਤੇ ਵੀ ਕਹਿੰਦੇ ਹਾਂ ਕਾਰਵਾਈ ਕੀਤੀ ਜਾਵੇ, ਇਹਨਾਂ ਦਾ ਬੈਕਗ੍ਰਾਉਂਡ ਜਾਣਿਆ ਜਾਵੇ ਕਿੱਥੋਂ ਆ, ਕਿਵੇਂ ਆ। ਠੀਕ ਹੈ, ਤੇ ਇਹ ਚੈਕਿੰਗ ਕਿਉਂ ਨਹੀਂ ਹੋਣ ਦਿੱਤੀ ਇਹਨਾਂ ਨੇ ਮੌਕੇ ਤੇ ਹੀ? ਇੱਕ ਮਿੰਟ ਦੇ ਵਿੱਚ ਫਿਲਹਾਲ ਪਤਾ ਲੱਗਦਾ ਵੀ ਆਹ ਚੋਰੀ ਹੋ ਗਈ ਆ ਤੇ ਇਹਨਾਂ ਗੇਟ ਹੀ ਨਹੀਂ ਕਲੋਜ਼ ਕਰਨ ਦਿੱਤਾ।
ਇਸ ਬੈਗ ਦੇ ਸਾਰੇ
ਬੈਗ ਆ ਰਹੇ।
ਖੋਲ ਕੇ
ਹਾਂ ਹਾਂਜੀ, ਆ ਜਨਾਬ ਇਹਨਾਂ ਘਰ ਲਿਖੋ ਜੀ, ਆ ਜਾਓ ਜਨਾਬ, ਆ ਜਾਓ ਜੀ।
ਇਹ ਬੈਗ ਹੈ।
ਹਾਂ, ਕੱਟ ਕੇ ਲੈ ਗਏ।
ਇਹਦੇ ਵਿੱਚ ਗਾਂਹ ਪਰਸ ਸੀ ਤੁਹਾਡਾ?
ਆ ਵਿੱਚ ਪਰਸ ਸੀਗਾ।
ਕੀ ਕੁਛ ਸੀਗਾ ਉਹਦੇ ਵਿੱਚ?
ਵਿੱਚ ਉਹਦੇ ਪੰਦਰਾਂ ਹਜ਼ਾਰ ਡਾਲਰ ਦੂਜਾ ਰੁਪਈਆ ਸੀਗਾ ਤੇ ਦੋ ਢਾਈ ਸੌ ਡਾਲਰ ਸੀ ਵਿੱਚ, ਇੱਕ ਕਾਰਡ ਸੀਗਾ ਬੈਂਕ ਦਾ, ਹਾਂ, H D F C bank ਦਾ ਕਾਰਡ ਸੀਗਾ।
ਉਹਨੂੰ ਕਿੰਨੇ ਚਿਰ ਬਾਅਦ ਪਤਾ ਲੱਗਾ ਚੋਰੀ ਦਾ?
ਬਸ ਉਦੋਂ ਹੀ, ਬਸ ਜਾ ਕੇ ਉੱਥੇ ਇੱਕ ਸੂਟ ਹੋਰ ਚੱਕ ਕੇ ਲਿਆ ਕੇ ਦੇ ਇਹਨੇ ਸਾਢੇ ਤਿੰਨ ਸੌ ਰੁਪਈਆ ਦੇ ਦੇ। ਬਸ ਮੈਂ ਇਹ ਕਰਕੇ ਖੋਲ ਕੇ ਚੱਕਣ ਲੱਗੀ ਤੇ ਵਿੱਚ ਕੁਛ ਵੀ ਨੀ। ਉਦੋਂ ਹੀ ਮੈਂ ਕਹਿਤਾ ਇਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਬੰਦ ਕਰ ਦਿਓ, ਬਾਹਰ ਮੈਂ ਚੈੱਕ ਕਰਨੀ ਹੈ। ਮੈਨੂੰ ਤਾਂ ਐ ਨਹੀਂ ਤੂੰ ਕਰ ਸਕਦੀ ਵੀ ਤੂੰ ਚੈੱਕ। ਮੈਂ ਕਿਉਂ ਨਹੀਂ ਕਰ ਸਕਦੀ? ਆਂਦੇ ਕਿ ਨਹੀਂ, ਤੂੰ ਕਰ ਹੀ ਨਹੀਂ ਸਕਦੀ। ਆਂਦਾ ਕਿਹਦੀ ਕਿਹਦੀ ਕਰੇਗੀ? ਮੈਂ ਕਿਹਾ ਤੁਸੀਂ ਨਾ ਲੱਗਾ ਮੇਰੇ ਨਾਲ, ਤੁਸੀਂ ਬਾਹਰ ਲੋਕ ਕਰਦੇ ਸੀ, ਆਪੇ ਕਰਾਂਗੇ। ਮੈਨੂੰ ਸਗੋਂ ਝਟਕਣ ਲੱਗ ਪਏ।
ਅਹ ਹਾਂਜੀ, ਕੀ ਸਥਿਤੀ ਹੈ ਜੀ ਇੱਥੇ, ਕੀ ਹੋਇਆ?
ਇੱਥੇ ਜੀ ਇਹਨਾਂ ਦਾ ਕੋਈ ਢਾਈ ਸੌ ਡਾਲਰ ਆ ਤੇ ਪੰਦਰਾਂ ਹਜ਼ਾਰ ਰੁਪਇਆ ਨਗਦੇ ਦੱਸਦੇ ਜਿਹੜੀ ਇਹਨਾਂ ਦੀ ਚੋਰੀ ਹੋਈ। ਜਦੋਂ ਵੀ ਸਾਡੇ ਕੋਲ ਇਹ ਪਹੁੰਚੇ ਆ, ਤੁਰੰਤ ਅਸੀਂ ਐਕਸ਼ਨ ਲਿਆ ਤੇ ਅਸੀਂ ਇੱਥੇ ਪਹੁੰਚ ਗਏ ਤੇ ਪਰ ਉਹਨਾਂ ਚੋਂ ਕੋਈ ਚੋਰ ਵਗੈਰਾ ਕੋਈ ਤਲਾਸ਼ ਨਹੀਂ ਕਰ ਸਕੇ ਕਿਉਂਕਿ ਦੁਕਾਨ ਬੰਦ।
ਕੀ ਦੁਕਾਨਦਾਰਾਂ ਨੂੰ ਮਿਲੇ ਕੋਈ ਕਹਿਣ?
ਹਾਂਜੀ, ਦੁਕਾਨਦਾਰਾਂ ਨੂੰ ਮਿਲੇ, ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਅਜੇ ਸਾਡੀ ਨਵੀਂ ਦੁਕਾਨ ਖੁੱਲੀ ਹੈ, ਸੀਸੀਟੀਵੀ ਕੈਮਰੇ ਵੀ ਨਹੀਂ ਲੱਗੇ। ਤੇ ਮੌਕੇ ਦੇ ਉੱਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨਾਂ ਨੂੰ ਪੁਸ਼ਟੀ ਕਰਾਉਣੀ ਚਾਹੀਦੀ ਸੀ, ਪਰ ਸਾਡੇ ਕੋਲੇ ਜਦੋਂ ਵੀ ਪਹੁੰਚੇ ਅਸੀਂ ਉਸੇ ਵੇਲੇ ਤੁਰੰਤ ਐਕਸ਼ਨ ਲਿਆ ਸੀ ਤਾਂ ਪਹੁੰਚ ਗਏ ਜੀ ਇੱਥੇ। ਗਾਂਹ ਜਾ ਕੇ ਇਹਨਾਂ ਨੂੰ ਆਖਿਆ ਹੁਣ ਥਾਣੇ 'ਚ ਚੱਲੋ, ਉੱਥੇ ਜਾ ਕੇ ਅਗਲੀ ਤਫਤੀਸ਼ ਜਿਹੜੀ ਆ ਉਹ ਕੀਤੀ।